ना आतंकवाद दबा पाया, ना इमरजेंसी दबा पाई, तो आम आदमी पार्टी किस खेत की मूली है?
GURLABH TV ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਆਪ ਨੂੰ ਜੀ ਆਇਆਂ। ਗੱਲ ਕਰਦੇ ਹਾਂ ਗੱਲ ਕਰਦੇ ਹਾਂ ਮਾਨਯੋਗ ਸੁਪਰੀਮ ਕੋਰਟ ਨੂੰ ਕਿਉਂ ਵੱਡਾ ਫੈਸਲਾ ਲੈਣਾ ਪਿਆ, ਕੀ ਹੈ ਪੂਰਾ ਮਾਮਲਾ। ਥੋੜੇ ਦਿਨ ਪਹਿਲਾਂ ਪੰਜਾਬ ਕੇਸਰੀ ਅਖਬਾਰ ਦੇ ਵਿੱਚ ਸਰਕਾਰ ਦੇ ਵਿਰੁੱਧ ਖਬਰ ਲੱਗਣ ਕਾਰਨ, ਕੁਝ ਲੇਖ ਛਪਣ ਕਾਰਨ ਸਰਕਾਰ ਵੱਲੋਂ, ਸਰਕਾਰ ਦੀ ਏਜੰਸੀ ਪੋਲਿਊਸ਼ਨ ਬੋਰਡ ਵੱਲੋਂ ਅਖਬਾਰ ਨੂੰ ਅਖਬਾਰ ਦੀ ਬਿਜਲੀ ਕੱਟ ਦਿੱਤੀ ਗਈ, ਹੋਟਲ ਦੀ ਬਿਜਲੀ ਕੱਟ ਕੱਟ ਦਿੱਤੀ ਗਈ ਦੱਸੀ ਜਾਂਦੀ ਹੈ, ਜਿਸ ਨਾਲ ਅਖਬਾਰ ਛਪਣ ਵਿੱਚ ਪ੍ਰਭਾਵਿਤ ਹੋਇਆ। ਮਾਨਯੋਗ ਹਾਈ ਕੋਰਟ ਵਿੱਚ ਕੇਸ ਪੈਂਡਿੰਗ ਹੈ, ਪਰ ਅੱਜ ਸੁਪਰੀਮ ਕੋਰਟ ਨੇ ਵੱਡਾ ਫੈਸਲਾ ਸੁਣਾਇਆ ਕਿ ਅਖਬਾਰ ਨੂੰ ਬਿਨਾਂ ਕਿਸੇ ਰੁਕਾਵਟ ਤੋਂ ਚੱਲਣ ਦਿੱਤਾ ਜਾਵੇ, ਕਿਉਂਕਿ ਅਖਬਾਰ ਨੂੰ ਰੋਕਿਆ ਨਹੀਂ ਜਾ ਸਕਦਾ, ਪ੍ਰੈਸ ਦੀ ਆਜ਼ਾਦੀ ਬਹਾਲ ਰਹਿਣੀ ਚਾਹੀਦੀ ਹੈ। ਜਦੋਂ ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਕਿ ਉੱਥੋਂ ਕੁਝ ਸ਼ਰਾਬ ਵੀ ਮਿਲੀ ਹੈ, ਤਾਂ ਜੱਜ ਸਾਹਿਬ ਨੇ ਕਿਹਾ ਕਿ ਸ਼ਰਾਬ ਮਿਲਣ ਨਾਲ ਅਖਬਾਰ ਰੋਕ ਦਿੱਤਾ ਜਾਵੇ। ਸੋ ਉਹਨਾਂ ਨੇ ਕਿਹਾ ਅਖਬਾਰ ਨੂੰ ਬਿਨਾਂ ਕਿਸੇ ਰੁਕਾਵਟ ਤੋਂ ਚੱਲਣ ਦਿੱਤਾ ਜਾਵੇ। ਇਸ ਪੂਰੇ ਮਾਮਲੇ ਕਾਰਨ ਕਈ ਦਿਨਾਂ ਤੋਂ, ਪਿਛਲੇ ਦਿਨਾਂ ਤੋਂ ਚੱਲ ਰਿਹਾ ਸੀਗਾ ਕਿ ਪ੍ਰੈਸ ਤੇ ਕੀ ਸਰਕਾਰ ਪ੍ਰੈਸ ਨੂੰ ਦਬਾ ਰਹੀ ਹੈ। ਸੋ ਮਾਨਯੋਗ ਸਰਵਉੱਚ ਅਦਾਲਤ, ਦੇਸ਼ ਦੀ ਸਰਵਉੱਚ ਅਦਾਲਤ ਵੱਲੋਂ ਅੱਜ ਆਖਰ ਇਹ ਵੱਡਾ ਫੈਸਲਾ ਲਿਆ ਗਿਆ ਕਿ ਪੰਜਾਬ ਕੇਸਰੀ ਗਰੁੱਪ ਦੇ ਅਖਬਾਰਾਂ ਨੂੰ ਛਪਣ ਦਿਓ, ਜਿਉਂਦਾ ਤਿਉਂ ਚੱਲਣ ਦਿਓ, ਇਹਨੂੰ ਰੋਕਣਾ ਨਹੀਂ। ਬਾਕੀ ਅਗਲੀ ਕਾਰਵਾਈ ਕੀ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਾਂਗੇ। ਸੋ ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਇਸ ਦੇ ਸੰਬੰਧ ਵਿੱਚ। ਧੰਨਵਾਦ।